Ranjit Singh Dhadrian Wale ਨੇ ਜਿਹੜੇ ਉਹਨਾਂ ਦੇ ਉੱਤੇ ਰੇਪ ਕੇਸ ਤੇ ਕਤਲ ਦੇ ਜਿਹੜੇ ਵੱਡੇ ਇਲਜ਼ਾਮ ਲੱਗੇ ਨੇ ਤੇ ਐਫ ਆਈ ਆਰ ਦਰਜ ਹੋਈ ਹੈ।
ਦੇਖੋ, ਮੈਨੂੰ ਨਹੀਂ ਲੱਗਦਾ ਵੀ ਢੱਡਰੀ ਵਾਲੇ ਨੇ ਕੁਛ ਐਸਾ ਕੀਤਾ ਹੋਣਾ, ਹੈ ਨਾ, ਮੈਨੂੰ ਨਹੀਂ ਲੱਗਦਾ। ਦੇਖੋ, ਕਿਉਂਕਿ ਇਨਸਾਨ ਦਾ ਪਤਾ ਲੱਗ ਜਾਂਦਾ ਹੈ ਨਾ, ਮੈਂ ਵੀ ਉਹਨਾਂ ਨੂੰ ਮਿਲਦੀ ਰਹਿੰਦੀ ਹਾਂ ਅਕਸਰ। ਜੇ ਢੱਡਰੀ ਵਾਲੇ ਨੂੰ ਐਡਾ ਹੀ ਕੋਈ ਬੀਬੀ ਦੀ ਚਾਹਨਾ ਹੁੰਦੀ ਨਾ, ਮੈਂ ਤਾਂ ਇੱਕ ਗੱਲ ਕਹਿਣੀ ਆ, ਉਹ ਹੁਣ ਤੱਕ ਉਹਨੂੰ ਕੋਈ ਕੁੜੀਆਂ ਦਾ ਘਾਟਾ ਨਹੀਂ ਸੀ, ਵਿਆਹ ਕਰਾ ਲੈਂਦਾ ਅਗਲਾ। ਪਹਿਲ ਪਹਿਲਾਂ ਪੁਲਿਸ ਦੇ ਸਾਰੇ ਅਧਿਕਾਰੀ ਸੁੱਤੇ ਪਏ ਸੀ, ਨਾ ਉਸ ਟਾਈਮ ਐਸ ਐਸ ਪੀ ਸੀਗਾ ਜ਼ਿਲ੍ਹੇ 'ਚ, ਨਾ ਕੋਈ ਡੀ ਆਈ ਜੀ ਸੀ, ਨਾ ਕੋਈ ਐਸ ਪੀ ਸੀ, ਨਾ ਨਾ ਕੋਈ ਸੀਨੀਅਰ ਹੋਰ ਅਫਸਰ ਸੀ, ਨਾ ਕੋਈ ਐਮ ਐਲ ਏ ਸੀ, ਨਾ ਕੋਈ, ਪਹਿਲਾਂ ਸਭ ਕੈਨੇਡਾ ਗਏ ਹੋਏ ਸੀ। ਜਿਹੜਾ ਅੱਜ ਉਹਨਾਂ ਦੀ ਅੱਖ ਖੁੱਲ੍ਹੀ ਅਤੇ ਬਾਰਾਂ ਸਾਲਾਂ ਬਾਅਦ ਸਾਰੇ ਮੰਤਰੀ ਸੰਤਰੀ ਕੀ ਬੜੇ ਬੜੇ ਅਫਸਰ ਵੀ ਅੱਜ ਕੁਰਸੀਆਂ 'ਤੇ ਆ ਗਏ, ਬਾਰਾਂ ਸਾਲ ਪਹਿਲਾਂ ਕੁਰਸੀ 'ਤੇ ਨਹੀਂ ਸੀ ਬੈਠਦੇ ਉਹ। ਇਹ ਤਾਂ ਸਰਾਸਰ ਬੇਵਕੂਫੀਆਂ ਨੇ, ਇਹ ਤਾਂ ਸਰਾਸਰ ਗਲਤ ਹੈ ਨਾ ਵੀ ਜੇ ਉਹ ਕੁੜੀ ਨੇ ਸੁਸਾਈਡ ਉੱਥੇ ਕਰਿਆ ਤੇ ਉਸ ਤੋਂ ਬਾਅਦ ਉਹਦੇ ਸੰਸਕਾਰ ਨਹੀਂ ਸੀ ਨਾ ਕਰਨਾ ਕੁੜੀ ਦਾ, ਉਸੇ ਟਾਈਮ ਉਹਦਾ ਕਰਨਾ ਸੀਗਾ, ਉਹਨਾਂ ਨੇ ਧਰਨੇ ਲਾਉਣੇ ਸੀ। ਅੱਜ ਜਦੋਂ ਸੱਪ ਲੰਘ ਗਿਆ ਤਾਂ ਉਸ ਸੱਪ ਦੀ ਜਿਹੜੀ ਲਕੀਰ ਆ ਉਹਨੂੰ ਪਿੱਟਣ ਦਾ ਫਾਇਦਾ ਕੀ ਆ, ਉਹਦੇ ਡੰਡੇ ਮਾਰਨ ਦਾ ਕੀ ਫਾਇਦਾ, ਸੱਪ ਤਾਂ ਨਿਕਲ ਗਿਆ। ਜੇ ਮੰਨ ਲਓ ਐਸ ਐਚ ਓ ਨੇ ਨਹੀਂ ਸੁਣੀ ਤੀ, ਐਸ ਪੀ ਨੇ ਸੀ ਸੁਣੀ, ਐਸ ਐਸ ਪੀ ਤੱਕ ਜਾਂਦੇ, ਡੀ ਆਈ ਜੀ ਤੱਕ ਜਾਂਦੇ। ਬੰ ਜਦੋਂ ਕਿਸੇ ਨਾਲ ਕੁਛ ਗਲਤ ਹੁੰਦਾ ਨਾ, ਨਾਲੇ ਉਹ ਤਾਂ ਗੱਲ ਹੀ ਬਹੁਤ ਬੜੀ ਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਵੀ ਉਹ ਗੁੱਡੀ ਪ੍ਰੈਗਨੈਂਟ ਹੋ ਗਈ ਜੀ, ਉਹਦੇ ਬੱਚਾ ਹੋਣ ਵਾਲਾ ਸੀ, ਉਹਨੇ ਸੁਸਾਈਡ ਕਰ ਲਈ। ਵੈਸੇ ਕੋਈ ਗੱਲਬਾਤ ਹੋ ਜਾਂਦੀ ਗੱਲ ਵੱਖਰੀ ਸੀ, ਪਰ ਜੇ ਸੁਸਾਈਡ ਦੀ ਗੱਲ ਆਉਂਦੀ ਆ ਨਾ ਵੀ ਉਹ ਉਹ ਤਾਂ ਫਿਰ ਇੱਕ ਨਹੀਂ ਫਿਰ ਦੋ ਜਾਨਾਂ ਦਾ ਕਤਲ ਹੋਇਆ। ਜੀ ਢੱਡਰੀ ਵਾਲੇ ਨੇ ਸਾਫ਼ ਬਿਆਨ ਦਿੱਤਾ ਰਣਜੀਤ ਸਿੰਘ ਨੇ ਵੀ ਭਾਈ ਮੈਂ ਤੋਂ ਜਿਹੜੀ ਕਾਰਵਾਈ ਪੁਲਿਸ ਕਰੂਗੀ ਜਾਂ ਜਿਹੜੀ ਤਫਤੀਸ਼ ਹੋਊਗੀ, ਕੋਰਟ ਕਰੂਗਾ, ਪੁਲਿਸ ਕਰੂਗੀ, ਮੈਂ ਤਾਂ ਜੀ ਉਹਦੇ ਨਾਲ ਬੈਠੂੰਗਾ ਜਾ ਕੇ, ਵੀ ਮੈਂ ਤਾਂ ਨਾਲ ਸਹਿਯੋਗ ਦਊਂਗਾ।
Ranjit Singh Dhadrian Wale ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ। ਉਹਨਾਂ ਦੇ ਉੱਤੇ ਕੈਥਲ ਤੋਂ ਰਮਨਜੀਤ ਕੌਰ ਦੇ ਰੇਪ ਦੇ ਜਿਹੜੇ ਉਹ ਨੇ ਇਲਜ਼ਾਮ ਲੱਗੇ ਨੇ ਤੇ ਉਹਨਾਂ ਦੇ ਕਤਲ ਦੇ ਵੀ ਇਲਜ਼ਾਮ ਲੱਗੇ ਨੇ। ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮਹੰਤ ਜਸਲੀਨ ਪਟਿਆਲੇ ਤੋਂ ਫੋਨ ਕਾਲ ਤੇ ਜੁੜ ਚੁੱਕੇ ਨੇ। ਜਸਲੀਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਵਾਗਤ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਹੋਰ ਸੁਣਾਓ? ਠੀਕ? Thank you so much.
Jasleen ਜੀ, ਕਿਵੇਂ ਦੇਖਦੇ ਹੋ, ਬਾਰਾਂ ਸਾਲ ਪਹਿਲਾਂ ਦਾ ਮਾਮਲਾ ਹੈ, ਹਾਈ ਕੋਰਟ ਦੇ ਵੱਲੋਂ ਜਿਹੜੇ ਕਾਰਵਾਈ ਦੇ ਆਦੇਸ਼ ਦਿੱਤੇ ਗਏ ਨੇ ਤੇ ਜਿਸ ਦੇ ਵਿੱਚ ਜਿਹੜਾ Ranjit Singh Dhadrian Wale ਨੇ ਜਿਹੜੇ ਉਹਨਾਂ ਦੇ ਉੱਤੇ ਰੇਪ ਕੇਸ ਤੇ ਕਤਲ ਦੇ ਜਿਹੜੇ ਵੱਡੇ ਇਲਜ਼ਾਮ ਲੱਗੇ ਨੇ ਤੇ ਐਫ ਆਈ ਆਰ ਦਰਜ ਹੋਈ ਹੈ।
ਪਤਾ ਦੇਖੋ ਜੀ, ਮੈਂ ਤੁਹਾਨੂੰ ਦੱਸਦੀ ਜਿਹੜੀ ਗੱਲ ਕਿਹਦਾ ਨਾਮ, ਇਹ ਟਾਈਮ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਇੰਨਾ ਟਾਈਮ ਪਹਿਲਾਂ ਤੋਂ ਇਹ ਗੱਲ ਕਿਉਂ ਨਾ ਹੋਈ? ਇਹ ਜਦੋਂ ਸਾਰੇ ਬਾਬਿਆਂ ਦੇ ਚੱਠੇ ਖੁੱਲ੍ਹਣ ਲੱਗ ਗਏ ਨਾ, ਜਿਹੜੇ ਬਾਬਿਆਂ ਦੇ ਚੱਠੇ ਖੁੱਲ੍ਹਣ ਲੱਗ ਗਏ ਸਾਰਿਆਂ ਦੇ, ਇਹ ਉਦੋਂ ਹੀ ਕਾਹਤੋਂ ਖੁੱਲ੍ਹਣ ਲੱਗੇ ਚੱਠੇ? ਹਨ ਲੈ ਉੱਧਰੋਂ ਲੱਖਾ ਬਾਬਾ ਨਾਨਕਸਰ ਵਾਲੇ ਹੈ ਨਾ, ਅਤੇ ਉੱਧਰੋਂ ਇੱਕ ਦੂਜਾ ਬਾਬਾ ਜਿਹੜਾ ਠਾਠ ਵਾਲਾ ਸੀਗਾ ਬਲਵੰਤ, ਕੀ ਨਾਮ ਸੀ ਉਹਦਾ, ਬਲਵਿੰਦਰ ਪਤਾ ਨਹੀਂ ਬਲਵੰਤ ਸਿੰਘ ਕੀ ਨਾਮ ਸੀ, ਮੇਰੇ ਦਿਮਾਗ 'ਚੋਂ ਨਿਕਲ ਗਿਆ ਹੈ ਨਾ, ਉਹ ਨਾਨਕਸਰੀ ਠਾਠ ਵਾਲਾ ਸਾਧ ਦੀ ਜਿਹੜਾ, ਤੇ ਉਹ ਵੀ ਕਿਹਦਾ ਨਾਮ ਹਨਾ, ਹੋਰ ਵੀ ਪਤਾ ਨਹੀਂ ਕਿੰਨੇ ਕੁ ਕੇਸ ਨੇ ਜਿਹੜੇ ਬਾਬਿਆਂ ਦੇ, ਮੈਨੂੰ ਲੱਗਦਾ ਇਹ ਚੌਵੀ 'ਚ ਹੀ ਖੁੱਲ੍ਹ ਰਹੇ ਨੇ।
ਜੀ।
ਉਸ ਤੋਂ ਪਹਿਲਾਂ ਤਾਂ ਦੇਖੋ ਤੇਈ 'ਚ ਨਹੀਂ ਕੋਈ ਕੇਸ ਸਾਹਮਣੇ ਆਇਆ, ਬਾਈ 'ਚ ਨਹੀਂ ਆਇਆ ਹਨਾ।
ਜੀ
ਰੱਬ ਜਾਣੇ ਹੁਣ, ਪਰਮਾਤਮਾ ਜਾਣਦਾ ਵੀ ਇਸ ਗੱਲਾਂ 'ਚ ਕੀ ਸੱਚਾਈ ਹੈ। ਵੈਸੇ ਚਲੋ ਖੈਰ ਉਹਨਾਂ ਦੀ ਤਾਂ ਸੱਚਾਈ ਸਾਹਮਣੇ ਆ ਹੀ ਚੁੱਕੀ ਆ, ਉਹ ਨਾਨਕਸਰ ਵਾਲੇ ਬਾਬਿਆਂ ਦੀ ਤਾਂ।
ਜੀ ਜੀ ਜੀ
ਬਾਬੇ ਤਾਂ ਕਾਹਦੇ, ਉਹ ਪਖੰਡੀ ਸਾਧ ਹੀ ਕਹੂੰਗੀ ਉਹਨਾਂ ਨੂੰ ਤਾਂ ਮੈਂ, ਕਿਉਂਕਿ ਜਿਹੜਾ ਨਾਨਕਸਰ ਆ ਨਾ ਗੁਰਦੁਆਰਾ ਸਾਹਿਬ, ਉਹ ਬਹੁਤ ਉੱਚੀ ਉਹਦੀ ਸ਼ਾਨ ਆ। ਨਾ ਤਾਂ ਉਹਦੀ ਕੋਈ ਕਹਿੰਦੇ ਜਿਹੜਾ ਪਰਮਾਤਮਾ ਦਾ ਘਰ ਆ ਜਾਂ ਪਰਮਾਤਮਾ ਦਾ ਨਾਮ ਆ, ਨਾ ਤਾਂ ਕੋਈ ਉਹਦੀ ਉਪਮਾ ਕਰ ਸਕਦਾ ਹੈ
ਜੀ
ਹਨਾ, ਤੇ ਨਾ ਹੀ ਉਹਦੀ ਕੋਈ ਬਦਨਾਮੀ ਕਰ ਸਕਦਾ ਹੈ।
ਹੂੰ
ਉਹ ਦਰ ਇੰਨਾ ਉੱਚਾ ਸੁੱਚਾ ਹੁੰਦਾ ਏ ਵੀ ਉਹਦੀ ਤਾਂ ਨਾ ਕੋਈ ਸਿਫਤ ਕਰ ਸਕਦਾ ਏ ਵੀ ਕਿੰਨੀ ਕੁ ਸਿਫਤ ਕਰ ਦਾਂਗੇ ਆਪਾਂ ਉਹਦੀ, ਤੇ ਨਾ ਹੀ ਉਹਦੀ ਕੋਈ ਬਦਨਾਮੀ ਕਰ ਸਕਦਾ। ਹਾਂ, ਜਿਹੜੇ ਉੱਥੇ ਕੁਛ ਸ਼ਰਾਰਤੀ ਅਨਸਰ ਰਹਿੰਦੇ ਨੇ, ਉਹ ਭਾਵੇਂ ਇਸ ਗੱਲ ਨੂੰ ਹੱਲ ਉਹ ਕਰ ਦੇਣ। ਤੇ ਦੂਜੀ ਗੱਲ ਰਹੀ ਗੱਲ Ranjit Singh Dhadrian Wale ਦੀ, ਦੇਖੋ ਮੈਨੂੰ ਨਹੀਂ ਲੱਗਦਾ ਵੀ ਢੱਡਰੀ ਵਾਲੇ ਨੇ ਕੁਛ ਐਸਾ ਕੀਤਾ ਹੋਣਾ ਹਨਾ, ਮੈਨੂੰ ਨਹੀਂ ਲੱਗਦਾ। ਦੇਖੋ ਕਿਉਂਕਿ ਇਨਸਾਨ ਦਾ ਪਤਾ ਲੱਗ ਜਾਂਦਾ ਹਨਾ, ਮੈਂ ਵੀ ਉਹਨਾਂ ਨੂੰ ਮਿਲਦੀ ਰਹਿੰਦੀ ਹਾਂ ਅਕਸਰ ਹਨਾ।
ਜੀ
ਉਹਨਾਂ ਦੇ ਮਾਤਾ ਜੀ ਐਕਸਪਾਇਰ ਹੋ ਗਏ, ਉਹਨਾਂ ਦੇ ਮਾਤਾ ਜੀ ਦੇ ਵੀ ਅਫਸੋਸ ਕਰਕੇ ਆਈ, ਹੋਰ ਵੀ ਗਏ ਹਨਾ, ਤੇ ਕਿਹਦਾ ਨਾਮ, ਪਰ ਮੈਂ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਕੋਈ ਐਸਾ ਕਰਿਆ ਹੋਣਾ। ਮੇਰਾ ਦਿਲ ਨਹੀਂ ਇਸ ਗੱਲ ਦੀ ਗਵਾਹੀ। ਦੇਖੋ ਬੇਸ਼ੱਕ ਮੇਰੀ ਕਿਸੇ ਨਾਲ ਪਰਸਨਲੀ ਦੁਸ਼ਮਣੀ ਹੋ ਸਕਦੀ ਹੈ ਨਾ, ਕਿਸੇ ਨੂੰ ਕੋਈ ਮੈਨੂੰ ਕਿਸੇ ਨੇ ਕੁਛ ਕਹਿਤਾ, ਮੈਂ ਉਹਦੇ 'ਤੇ ਕਹਿਤਾ, ਪਰ ਮੈਂ ਕਿਸੇ ਦੀ ਆਪਣੀ ਪਰਸਨਲ ਦੁਸ਼ਮਣੀ ਨੂੰ ਨਾ ਕਿਸੇ ਦੇ ਸਾਹਮਣੇ ਨਹੀਂ ਲਿਜਾ ਸਕਦੀ। ਮਤਲਬ ਕਿ ਕਹਿਣ ਤੋਂ ਭਾਵ ਉਸ ਨੂੰ ਇਸ ਗੱਲ 'ਚ ਬਦਲ ਨਹੀਂ ਸਕਦੀ ਵੀ ਹਾਂ ਜੀ ਉਸ ਬੰਦੇ ਨੇ ਤਾਂ ਮੇਰਾ ਮੇਰੇ ਨਾਲ ਦੁਰਵਿਵਹਾਰ ਕੀਤਾ ਤੇ ਉਹ ਤਾਂ ਨਹੀਂ, ਉਹ ਤਾਂ ਗਲਤੀ ਹੈ ਜੀ ਬੰਦਾ, ਨਹੀਂ ਐਸਾ ਕੁਛ ਨਹੀਂ।
ਜੀ
ਮੈਨੂੰ ਦੇਖੋ ਨਾਲੇ ਸਭ ਤੋਂ ਬੜੀ ਗੱਲ, ਇੰਨਾ ਪੁਰਾਣਾ ਕੇਸ ਬਾਰਾਂ ਸਾਲਾਂ ਬਾਅਦ ਕਿਉਂ ਖੁੱਲਿਆ ਬਈ?
ਜੀ ਉਹ ਕਹਿੰਦੇ ਵੀ ਨਾ ਉਦੋਂ ਜਿਹੜਾ ਉਹ ਸੀਗਾ ਇਹ ਕੇਸ ਨੂੰ ਦਬਾਇਆ ਗਿਆ ਸੀ, ਉਦੋਂ ਜਿਹੜੇ ਐਸ ਐਚ ਓ ਸਾਹਿਬ ਕੋਲ ਸੀਗੇ, ਹੁਣ ਉਹ ਐਸ ਪੀ ਬਣ ਗਏ ਹਨਾ, ਉਹਨਾਂ ਦੇ ਲਈ ਵੀ ਜਿਹੜਾ ਨੋਟਿਸ ਜਾਰੀ ਹੋਇਆ, ਪਰਿਵਾਰ ਨੇ ਕਾਰਵਾਈ ਕਰਨ ਦੇ ਨਾ ਕਰਨ ਦੇ ਜਿਹੜੇ ਦੋਸ਼ ਨੇ ਉਹ ਵੀ ਉਹਨਾਂ ਤੇ ਲਗਾਏ ਨੇ। ਉਹ ਕਹਿੰਦੇ ਵੀ ਜਿਹੜੀ ਸਾਡੀ ਕੁੜੀ ਹੈ ਇੱਥੇ ਸੇਵਾ ਕਰਨ ਆਉਂਦੀ ਸੀ ਤੇ ਉਸ ਤੋਂ ਬਾਅਦ ਜਿਹੜੀ ਆ ਉਹ ਪ੍ਰੈਗਨੈਂਟ ਹੋ ਗਈ ਸੀ, ਤਾਂ ਸੰਤ Ranjit Singh Dhadrian Wale ਨੇ ਉਹਨਾਂ ਨੂੰ ਸਮਝੌਤਾ ਕਰਾ ਕਰਨ ਦੇ ਲਈ ਇੱਕ ਤਰ੍ਹਾਂ ਦਾ ਪਰਮੇਸ਼ਵਰ ਦੁਆਰ ਬੁਲਾਇਆ ਸੀ, ਪਰ ਉਸ ਦਿਨ ਕਹਿੰਦੇ ਪਤਾ ਨਹੀਂ ਕੀ ਅਜਿਹਾ ਹੋਇਆ ਕਿ ਉਸ ਉਹਨਾਂ ਦੇ ਨਾਲ ਸਮਝੌਤਾ ਨਹੀਂ ਹੋਇਆ ਤੇ ਉਸ ਕੁੜੀ ਨੇ ਜਿਹੜਾ ਸੁਸਾਈਡ ਕੀਤਾ ਪਰਮੇਸ਼ਵਰ ਦੁਆਰ ਦੇ ਗੇਟ ਤੇ ਖੜ੍ਹ ਕੇ।
ਅੱਛਾ। ਨਹੀਂ, ਉਹਨੇ ਪਰਮੇਸ਼ਰ ਦੁਆਰ ਦੇ ਗੇਟ 'ਤੇ ਖੜ੍ਹ ਕੇ ਸੁਸਾਈਡ ਕਰ ਲਿਆ ਹਨਾ।
ਜੀ
ਇਹ ਤਾਂ ਨਹੀਂ ਹੋ ਸਕਦਾ ਵੀ ਹਾਲ ਹੈ ਉਹ ਕੁੜੀ ਦਾ ਬਾਬੇ ਨਾਲੇ ਚੱਕਰ ਤੀ, ਕਿਆ ਪਤਾ ਉਹਦਾ ਕਿਸੇ ਹੋਰ ਮੁੰਡੇ ਨਾਲ ਵੀ ਤਾਂ ਹੋ ਸਕਦਾ ਹੈ।
ਜੀ
ਤੇ ਨਾਲੇ ਦੂਜੀ ਗੱਲ ਇਹ ਵੀ ਤਾਂ ਪੁਆਇੰਟ ਬਹੁਤ ਬੜਾ ਏ ਨਾ ਵੀ ਜੇ ਉਹ ਕੁੜੀ ਨੇ ਸੁਸਾਈਡ ਉੱਥੇ ਕਰਿਆ ਤੇ ਉਸ ਤੋਂ ਬਾਅਦ ਉਹਦੇ ਸੰਸਕਾਰ ਨਹੀਂ ਸੀ ਨਾ ਕਰਨਾ ਕੁੜੀ ਦਾ, ਉਸੇ ਟਾਈਮ ਉਹਦਾ ਕਰਨਾ ਸੀਗਾ, ਉਹਨਾਂ ਨੇ ਧਰਨੇ ਲਾਉਣੇ ਸੀ। ਅੱਜ ਜਦੋਂ ਸੱਪ ਲੰਘ ਗਿਆ ਤਾਂ ਉਸ ਸੱਪ ਦੀ ਜਿਹੜੀ ਲਕੀਰ ਆ ਉਹਨੂੰ ਪਿੱਟਣ ਦਾ ਫਾਇਦਾ ਕੀ ਆ, ਉਹਦੇ ਡੰਡੇ ਮਾਰਨ ਦਾ ਕੀ ਫਾਇਦਾ, ਸੱਪ ਤਾਂ ਨਿਕਲ ਗਿਆ।
ਜੀ
ਉਹ ਕੁੜੀ ਵਿਚਾਰੀ ਮਰ ਗਈ, ਉਹਨੇ ਸੁਸਾਈਡ ਕਰ ਲਈ, ਕਿਉਂ ਕਰੀ ਉਹ ਪਰਮਾਤਮਾ ਅੱਲਾ ਉਹ ਖੁਦਾ ਜਾਣਦਾ ਹਨਾ।
ਹੂੰ ਜੀ
ਸਹੀ ਗੱਲ ਆ, ਉਹ ਪਰਮਾਤਮਾ ਜਾਣਦਾ ਨਾ ਸਭ ਤੋਂ ਵੱਧ ਦਾ। ਤਾਂ ਹੁਣ ਉਹ ਉਹਦਾ ਵਿਚਾਰੀ ਦੀ ਉਸ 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 ਕੁੜੀ ਦੀ ਮੜੀ ਨੂੰ ਜਿਹੜਾ ਇਹ ਫਰੋਲਣਾ ਬਹੁਤ ਗਲਤ ਹੈ।
ਜੀ
ਜੇਕਰ ਆਪਾਂ ਇਨਸਾਫ ਦੀ ਗੱਲ ਕਰੀਏ ਵੀ ਸਾਨੂੰ ਇਨਸਾਫ ਚਾਹੀਦਾ, ਵੀ ਜੱਦੇ ਕੀ ਸੁੱਤੇ ਪਏ ਸੀ ਤੁਸੀਂ, ਬਾਰਾਂ ਸਾਲਾਂ ਦਾ ਤੁਹਾਨੂੰ ਇਨਸਾਫ ਨਹੀਂ ਮਿਲਿਆ।
ਹੂੰ।
ਤੇ ਜਦੀ ਜੇ ਉਹ ਮੰਨ ਲਓ ਵੀ ਢੱਡਰੀ ਵਾਲੇ ਨਾਲ ਉਹਦਾ ਕੋਈ ਚੱਕਰ ਸੀ, ਕੁੜੀ ਦਾ ਕੋਈ ਅੱਛਾ ਬੁਰਾ ਹੈ ਸੀ ਉਹਦੇ ਨਾਲ ਉਹਦਾ, ਤਾਂ ਕਮ ਸੇ ਕਮ ਇਲਜ਼ਾਮ ਤਾਂ ਉਸੇ ਟਾਈਮ ਲਾ ਦੇਣੇ ਚਾਹੀਦੇ ਸੀਗੇ।
ਜੀ,
ਮੰਨ ਲਓ
ਉਹ ਕੁੜੀ ਦੇ ਪਰਿਵਾਰ ਦੇ ਇਹੀ ਕਹਿ ਰਹੇ ਨੇ, ਕਹਿੰਦੇ ਉਦੋਂ ਅਸੀਂ ਐਸ ਐਚ ਓ ਸਾਹਿਬ ਦੇ ਕੋਲ ਜਿਹੜੀ ਹੈ ਉਹ ਰਿਪੋਰਟ ਦਰਜ ਕਰਵਾਈ ਸੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਤੇ ਜਿਹੜੇ ਹੁਣ ਨਾ ਐਸ ਪੀ ਪਟਿਆਲਾ ਬਣ ਗਏ ਨੇ ਉਹ, ਤੇ ਉਹਨਾਂ ਦੇ ਉੱਤੇ ਵੀ ਪਰਿਵਾਰ ਵੱਲੋਂ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ।
ਨਹੀਂ, ਪਹਿਲ ਪਹਿਲਾਂ ਪੁਲਿਸ ਦੇ ਸਾਰੇ ਅਧਿਕਾਰੀ ਸੁੱਤੇ ਪਏ ਸੀ, ਨਾ ਉਸ ਟਾਈਮ ਐਸ ਐਸ ਪੀ ਸੀਗਾ ਜ਼ਿਲ੍ਹੇ 'ਚ, ਨਾ ਕੋਈ ਡੀ ਆਈ ਜੀ ਸੀ, ਨਾ ਕੋਈ ਐਸ ਪੀ ਸੀ, ਨਾ ਨਾ ਕੋਈ ਸੀਨੀਅਰ ਹੋਰ ਅਫਸਰ ਸੀ, ਨਾ ਕੋਈ ਐਮ ਐਲ ਏ ਸੀ, ਨਾ ਕੋਈ, ਪਹਿਲਾਂ ਸਭ ਕੈਨੇਡਾ ਗਏ ਹੋਏ ਸੀ। ਜਿਹੜਾ ਅੱਜ ਉਹਨਾਂ ਦੀ ਅੱਖ ਖੁੱਲ੍ਹੀ ਅਤੇ ਬਾਰਾਂ ਸਾਲਾਂ ਬਾਅਦ ਸਾਰੇ ਮੰਤਰੀ ਸੰਤਰੀ ਕੀ ਬੜੇ ਬੜੇ ਅਫਸਰ ਵੀ ਅੱਜ ਕੁਰਸੀਆਂ 'ਤੇ ਆ ਗਏ, ਬਾਰਾਂ ਸਾਲ ਪਹਿਲਾਂ ਕੁਰਸੀ 'ਤੇ ਨਹੀਂ ਸੀ ਬੈਠਦੇ ਉਹ। ਇਹ ਤਾਂ ਸਰਾਸਰ ਬੇਵਕੂਫੀਆਂ ਨੇ, ਇਹ ਤਾਂ ਸਰਾਸਰ ਗਲਤ ਹੈ ਨਾ।
ਜੀ।
ਜੇ ਮੰਨ ਲਓ ਐਸ ਐਚ ਓ ਨੇ ਨਹੀਂ ਸੁਣੀ ਤੀ, ਐਸ ਪੀ ਨੇ ਤੀ ਸੁਣੀ, ਐਸ ਐਸ ਪੀ ਤੱਕ ਜਾਂਦੇ, ਡੀ ਆਈ ਜੀ ਤੱਕ ਜਾਂਦੇ। ਬੰ ਜਦੋਂ ਕਿਸੇ ਨਾਲ ਕੁਛ ਗਲਤ ਹੁੰਦਾ ਨਾ, ਨਾਲੇ ਉਹ ਤਾਂ ਗੱਲ ਹੀ ਬਹੁਤ ਬੜੀ ਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਵੀ ਉਹ ਗੁੱਡੀ ਪ੍ਰੈਗਨੈਂਟ ਹੋ ਗਈ ਜੀ, ਉਹਦੇ ਬੱਚਾ ਹੋਣ ਵਾਲਾ ਸੀ, ਉਹਨੇ ਸੁਸਾਈਡ ਕਰ ਲਈ।
ਜੀ
ਵੈਸੇ ਕੋਈ ਗੱਲਬਾਤ ਹੋ ਜਾਂਦੀ ਗੱਲ ਵੱਖਰੀ ਤੀ, ਪਰ ਜੇ ਸੁਸਾਈਡ ਦੀ ਗੱਲ ਆਉਂਦੀ ਆ ਨਾ ਵੀ ਉਹ ਉਹ ਤਾਂ ਫਿਰ ਇੱਕ ਨਹੀਂ ਫਿਰ ਦੋ ਜਾਨਾਂ ਦਾ ਕਤਲ ਹੋਇਆ।
ਜੀ।
ਇਹ ਵੀ ਤਾਂ ਗੱਲ ਆ ਨਾ, ਇਹ ਵੀ ਤਾਂ ਸਵਾਲ ਆ ਨਾ ਵੀ ਉਸ ਗੁੱਡੀ ਦੇ ਜੋ ਪੇਟ 'ਚ ਬੱਚਾ ਸੀ ਉਹਦਾ ਵੀ ਤਾਂ ਨਾਲ ਮਰਡਰ ਹੀ ਹੋਇਆ ਇੱਕ ਤਰ੍ਹਾਂ ਦਾ।
ਜੀ। ਤੇ ਦੂਜੇ ਪਾਸੇ
ਤੇ ਨਾਲੇ ਕੋਈ ਗੱਲ ਨਹੀਂ, ਨਾਲੇ ਸਭ ਤੋਂ ਬੜੀ ਗੱਲ ਦੇਖੋ ਜੀ, ਢੱਡਰੀ ਵਾਲੇ ਨੇ ਸਾਫ਼ ਬਿਆਨ ਦਿੱਤਾ ਰਣਜੀਤ ਸਿੰਘ ਨੇ ਵੀ ਭਾਈ ਮੈਂ ਤੋਂ ਜਿਹੜੀ ਕਾਰਵਾਈ ਪੁਲਿਸ ਕਰੂਗੀ ਜਾਂ ਜਿਹੜੀ ਤਫਤੀਸ਼ ਹੋਊਗੀ, ਕੋਰਟ ਕਰੂਗਾ, ਪੁਲਿਸ ਕਰੂਗੀ, ਮੈਂ ਤਾਂ ਜੀ ਉਹਦੇ ਨਾਲ ਬੈਠੂੰਗਾ ਜਾ ਕੇ, ਵੀ ਮੈਂ ਤਾਂ ਨਾਲ ਸਹਿਯੋਗ ਦਊਂਗਾ।
ਹਾਂਜੀ ਹਾਂਜੀ ਜੀ, ਮੈਂ ਇਸੇ ਗੱਲ ਤੇ ਆਉਣ ਲੱਗਾ ਸੀ ਕਿ Ranjit Singh Dhadrian Wale ਦਾ ਵੀ ਜਿਹੜਾ ਬਿਆਨ ਸਾਹਮਣੇ ਆਇਆ, ਉਹਨਾਂ ਨੇ ਵੀ ਇਨਵੈਸਟੀਗੇਸ਼ਨ ਦਾ ਸਾਥ ਦੇਣ ਦਾ ਜਿਹੜਾ ਵਾਅਦਾ ਕੀਤਾ ਹੈ, ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ, ਕਹਿੰਦੇ ਵੀ ਕੁੜੀ ਨੇ ਖੁਦਕੁਸ਼ੀ ਕੀਤੀ ਸੀਗੀ, ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਕਹਿੰਦੇ ਕਲੀਅਰ ਹੋ ਗਿਆ ਸੀ।
ਨਹੀਂ, ਜੇ ਪੋਸਟਮਾਰਟਮ ਰਿਪੋਰਟ 'ਚ ਕਲੀਅਰ ਹੋ ਗਿਆ ਸੀ, ਫਿਰ ਇੰਨੇ ਸਾਲਾਂ ਦੀ ਰਿਪੋਰਟ ਕਿਹੜੀ ਵਾਰਡ 'ਚ ਉਹਦੇ 'ਚ ਖਾਨੇ 'ਚ ਦੱਬੀ ਹੋਈ ਸੀ ਵੀ ਜਿਹੜੀ ਹੁਣ ਨਿਕਲੀ ਉਹ ਲੋਕਰ 'ਚ ਉਹਨੂੰ ਬਾਰਾਂ ਸਾਲਾਂ ਦਾ ਲੋਕ ਹੀ ਲੱਗ ਗਿਆ ਸੀ। ਪੋਸਟਮਾਰਟਮ ਰਿਪੋਰਟ ਤੋਂ ਤਿੰਨ ਮਹੀਨੇ ਬਾਅਦ ਆ ਜਾਂਦੀ ਹੈ ਜਿਹੜੀ ਬੰਬੇ ਤੋਂ ਬਣ ਕੇ ਆਉਂਦੀ ਆ, ਤਾਂ ਤਿੰਨ ਮਹੀਨੇ ਬਾਅਦ ਕੀ ਉਹ ਐਸ ਐਚ ਓ ਨਹੀਂ ਸੀ ਸੁਣਦਾ ਉਹਨਾਂ ਦੀ, ਐਸ ਪੀ ਨਹੀਂ ਸੀ ਸੁਣਦਾ, ਐਸ ਐਸ ਪੀ ਦੇ ਜਾਂਦੇ, ਮੰਨ ਲਓ ਉਹਨਾਂ ਦੀ ਕੋਈ ਅਫਸਰ ਨਹੀਂ ਸੀ ਸੁਣਦਾ ਉਸ ਟਾਈਮ, ਹੈ ਨਾ, ਮੰਨ ਲੈਂਦੇ ਆਪਾਂ ਇਹ ਗੱਲ।
ਬਿਲਕੁਲ। ਜੀ
ਕੋਈ ਮੀਡੀਆ 'ਤੇ ਚਲੇ ਜਾਂਦੇ, ਬਾਰਾਂ ਸਾਲ ਪਹਿਲਾਂ ਕਿਹੜਾ YouTube ਨਹੀਂ ਸੀ ਹੈਗਾ, ਬਾਰਾਂ ਸਾਲ ਪਹਿਲਾਂ ਕਿਹੜਾ ਇੰਟਰਨੈਟ ਨਹੀਂ ਸੀ ਚੱਲਦਾ Punjab 'ਚ।
ਜੀ।
ਕਿਤੇ ਨਾ ਕਿਤੇ ਕੋਈ ਜ਼ੀ ਨਿਊਜ਼, ਕੋਈ ਕਿਹਦੇ ਨਾਮ ਜਿਹੜੇ ਪੀ ਟੀ ਸੀ ਨਿਊਜ਼, ਕਿੰਨੇ ਹੀ ਚੈਨਲ ਚੱਲਦੇ ਸੀਗੇ, ਕਿਸੇ ਚੈਨਲ 'ਤੇ ਜਾ ਕੇ ਉਹ ਕਹਿੰਦੇ।
ਹੂੰ
ਸਹੀ ਕਿ ਨਹੀਂ, ਗਲਤ ਕਿ ਨਹੀਂ?
ਬਿਲਕੁਲ ਜੀ। ਤਾਂ ਤੁਸੀਂ ਕਿਵੇਂ ਦੇਖਦੇ ਹੋ ਵੀ ਮਤਲਬ ਹੁਣ ਬਾਰਾਂ ਸਾਲ ਬਾਅਦ ਜਿਹੜਾ ਇਸ ਮਾਮਲੇ ਨੂੰ ਉਛਾਲਿਆ ਜਾ ਰਿਹਾ ਹੈ, ਵੀ ਇਸ ਦਾ ਕੀ ਮੋਟਿਵ ਕੀ ਹੋ ਹੋ ਸਕਦਾ?
ਇਹ ਤਾਂ ਸਰਾਸਰ
ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਜੀ, ਦੇਖੋ ਬਦਨਾਮ ਤਾਂ ਕੋਈ ਕਿਸੇ ਨੂੰ ਕਰ ਨਹੀਂ ਸਕਦਾ, ਕੋਈ ਕਿਸੇ ਨੂੰ, ਮੈਂ ਪਹਿਲਾਂ ਹੀ ਕਹਿ ਕੇ ਹਟੀ ਹਾਂ ਵੀ ਕੋਈ ਕਿਸੇ ਨੂੰ ਬਦਨਾਮ ਨਹੀਂ ਕਰ ਸਕਦਾ, ਕੋਈ ਕਿਸੇ ਨੂੰ ਉਹ ਨਹੀਂ ਕਰ ਸਕਦਾ, ਉਪਮਾ ਨਹੀਂ ਕਰ ਸਕਦਾ ਕਿਸੇ, ਮੈਨੂੰ ਤਾਂ ਇਹ ਲੱਗਦਾ ਹੈ ਨਾ। ਅਤੇ ਦੂਜੀ ਗੱਲ ਅਤੇ ਕਿਹਦਾ ਨਾਮ, ਮੈਂ ਤਾਂ ਇਹ ਗੱਲ ਕਹਿੰਦੀ ਹਾਂ ਵੀ ਦੇਖੋ ਮੰਤਰੀਆਂ ਨੂੰ ਆਪਣਾ ਢਿੱਡ ਭਰਨ ਦੀ ਲੱਗ ਰਹੀ ਆ ਹੈ ਨਾ, ਕਰੋੜਾਂ ਦੇ ਮਹਿਲ ਖਰੀਦ ਲੈਂਦੇ ਨੇ ਮੰਤਰੀ, ਹਨਾ, ਕਰੋੜਾਂ ਦੀਆਂ ਸੜਕਾਂ ਕੀ ਪੁਲ ਕੀ ਪਤਾ ਨਹੀਂ ਕਿਆ ਕੁਛ ਖਾ ਗਏ, ਆਂਗਣਵਾੜੀ ਦਾ ਆਟਾ ਖਾ ਗਏ, ਸਭ ਕੁਛ ਖਾ ਗਏ, ਹਨਾ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ, ਹਨਾ।
ਜੀ। ਹੂੰ
ਫਿਰ ਦੂਜੀ ਗੱਲ, ਕਿੰਨੇ ਬਾਬੇ ਫੜੇ ਗਏ, ਉਹ ਸਾਧ ਉੱਥੇ ਵਾਲਾ ਫੜਿਆ ਗਿਆ, ਹੁਣ ਉਹ ਮਹਿਰੋਂ ਪਤਾ ਨਹੀਂ ਰੱਬ ਜਾਣੇ ਮਹਿਰੋਂ ਸੱਚਾ ਏ, ਉਹ ਜੋਨੀ ਦੇ ਬਿਆਨ ਔਰ ਇਹਦੇ ਵੀਰੇ ਦੇ ਮੇਰੇ ਦੇ ਜੋਨੀ ਵੀ ਵਿੱਚ ਦੀ ਬੋਲਦਾ ਰਹਿੰਦਾ ਹੈ ਨਾ, ਬਾਬਾ ਜੋਨੀ ਹਨਾ, ਮੇਰਾ ਭਰਾ ਬਣਿਆ ਉਹ ਮੁੰਡਾ, ਮੈਂ ਤਾਂ ਉਹਨੂੰ ਵੀਰਾ ਕਹਿੰਦੀ ਹਾਂ ਕਿਉਂਕਿ ਮੈਂ ਤਾਂ ਸਾਰੀ ਸੰਤ ਸਮਾਜ ਦਾ ਸਤਿਕਾਰ ਕਰਦੀ ਹਾਂ।
ਜੀ ਜੀ ਹਾਂਜੀ ਹਾਂਜੀ
ਪਰ ਸੰਤਾਂ ਪਿੱਛੇ ਜਿਹੜਾ ਨਿਕਲ ਨਿਕਲ ਆਉਂਦਾ ਹੈ ਨਾ ਵੀ ਫਲਾਣੇ ਬਾਬੇ ਨੇ ਉਹ ਛੋਟੇ ਛੋਟੇ ਬੱਚਿਆਂ ਨਾਲ ਕੁਰਕਰਮ ਕੀਤਾ, ਉਹਨਾਂ ਦੀ ਤਾਂ ਵੀਡੀਓ ਵੀ ਬਕਾਇਦਾ ਹੈਗੀ ਆ, ਉਹਨਾਂ ਦੀ ਤਾਂ ਵੀਡੀਓ ਵੀ ਬਕਾਇਦਾ ਹੈਗੀ ਆ।
ਬਿਲਕੁਲ। ਹਾਂਜੀ, ਬਿਲਕੁਲ ਜੀ।
ਉਹ ਉਹ ਉਹਦਾ ਨਹੀਂ ਕੋਈ ਕਦੇ ਪਰਚਾ ਦਰਜ ਕਰਾਤਾ, ਹਜੇ ਤਫਤੀਸ਼ ਹੋਊਗੀ, ਫਲਾਣਾ ਹੋਊਗੀ। ਪਰ ਯਾਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਮੈਨੂੰ ਇਹ ਲੱਗਦਾ ਏ ਵੀ ਦੁਨੀਆ ਦਾ ਅੰਤ ਹੁਣ ਨੇੜੇ ਆ,
ਜੀ
ਦੁਨੀਆ ਦਾ ਅੰਤ ਨੇੜੇ ਆ ਗਿਆ ਹੁਣ। ਇਹ ਸਭ ਦੁਨੀਆ ਦੇ ਅੰਤ ਦੀਆਂ ਗੱਲਾਂ ਨੇ। ਦੇਖ ਬਾਬੇ ਨੇ ਉਹ ਆਪਣੀ ਚੰਗੀ ਉਹਨਾਂ ਨੂੰ ਕੀਰਤਨ ਕਰਦੇ ਨੇ, ਐਸ਼ ਪ੍ਰਸਤੀਆਂ ਬਾਬੇ ਕਰਦੇ ਨੇ, ਫਿਰ ਕਹਿੰਦੇ ਬਾਬਿਆਂ ਦੀ ਐਸ਼ ਪ੍ਰਸਤੀਆਂ ਤੇ ਜਸਲੀਨ ਨੂੰ ਤਕਲੀਫ ਆ। ਤਕਲੀਫ ਮੈਨੂੰ ਮੈਨੂੰ ਕੋਈ ਤਕਲੀਫ ਨਹੀਂ, ਤੁਹਾਡਾ ਪੈਸਾ ਤੁਸੀਂ ਖਾਣ ਵਾਲੇ, ਤੁਸੀਂ ਲੁਟਾਉਣ ਵਾਲੇ, ਪਰ ਕਮ ਸੇ ਕਮ ਛੋਟੇ ਛੋਟੇ ਬੱਚਿਆਂ ਤੇ ਨਾ ਆਪਣੀ ਅੱਗ ਬੁਝਾਓ।
ਜੀ। ਜੀ
ਤੁਹਾਡੇ ਇੰਨੀ ਅੱਗ ਲੱਗਦੀ ਆ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿ ਗਏ ਵਿਆਹ ਕਰਾ ਲਓ, ਗ੍ਰਸਤ ਤਾਂ ਕਰ ਲਓ,
ਬਿਲਕੁਲ ਜੀ ਬਿਲਕੁਲ।
ਕਮ ਸੇ ਕਮ ਇਹ ਬੱਚਿਆਂ ਤੇ ਤਾਂ ਨਾ ਆਪਣੀ ਅੱਗ ਬੁਝਾਓ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ ਛੋਟੇ ਛੋਟੇ ਬੱਚਿਆਂ ਦਾ।
ਹੂੰ ਹੂੰ
ਤੇ ਰਹੀ ਗੱਲ ਹੈ ਨਾ, ਜੇ ਢੱਡਰੀ ਦੇਖੋ, ਜੇ ਢੱਡਰੀ ਵਾਲੇ ਨੂੰ ਐਡਾ ਹੀ ਕੋਈ ਬੀਬੀ ਦੀ ਚਾਹ ਨਾ ਹੁੰਦੀ ਨਾ, ਮੈਂ ਤਾਂ ਇੱਕ ਗੱਲ ਕਹਿਣੀ ਆ, ਉਹ ਹੁਣ ਤੱਕ ਉਹਨੂੰ ਕੋਈ ਕੁੜੀਆਂ ਦਾ ਘਾਟਾ ਨਹੀਂ ਸੀ, ਵਿਆਹ ਕਰਾ ਲੈਂਦਾ ਅਗਲਾ।
ਜੀ।
ਕੋਈ ਨਹੀਂ ਚਾਹੁੰਦਾ ਹੁੰਦਾ ਵੀ ਮੇਰੀ ਬਦਨਾਮੀ ਹੋਵੇ, ਵੀ ਮੈਂ ਕਿਸੇ ਕੁੜੀ ਨਾਲ ਗਲਤ ਸਹੀ ਕਰਾਂ, ਫਿਰ ਉਹ ਪ੍ਰੈਗਨੈਂਟ ਹੋਵੇ, ਇਹ ਹੋਵੇ ਉਹ ਹੋਵੇ।
ਜੀ
ਮੈਨੂੰ ਤਾਂ ਇਹ ਲੱਗਦੀ ਨੇ ਫਜ਼ੂਲ ਦੀਆਂ ਗੱਲਾਂ।
ਜੀ। ਤੇ ਕੀ ਲੱਗਦਾ ਤੁਹਾਨੂੰ ਅੱਜ ਜਿਹੜੀ ਇਸ ਮਾਮਲੇ ਦੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੈ ਤਾਂ ਕੀ ਫੈਸਲਾ ਆ ਸਕਦਾ ਇਸ ਤੇ?
ਸਹੀ ਕਹਾਂ। ਦੇਖੋ ਜੀ, ਹੁਣ ਦੇਖੋ ਜੱਜ ਸਾਹਿਬ ਦਾ ਫੈਸਲਾ ਕੋਈ ਨਹੀਂ ਉਸ ਗੱਲ ਨੂੰ ਚੈਲੰਜ ਕਰ ਸਕਦਾ, ਹਨਾ।
ਹੂੰ
ਉਹ ਤਾਂ ਹੁਣ ਸਮਾਂ ਦੱਸੂਗਾ ਵੀ ਕੀ ਫੈਸਲਾ ਕਰਾਉਂਦੇ ਨੇ।
ਜੀ।
ਕੋਈ ਗੱਲ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ, ਦੇਖੋ ਹੋਣਾ ਤਾਂ ਉਹੀ ਆ ਨਾ। ਸਹੀ ਕਹਿਣੀ ਆ?
ਹਾਂਜੀ ਹਾਂ ਬਿਲਕੁਲ ਜੀ।
ਬਸ ਹੋਣਾ ਤਾਂ ਉਹੀ ਆ ਜੋ ਪਰਮਾਤਮਾ ਨੂੰ ਮਨਜ਼ੂਰ ਆ। ਅੱਛਾ, ਜੇ ਕਿਸੇ ਨੇ ਕੁਛ ਗਲਤ ਕੀਤਾ ਹੋਊਗਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਬਸ ਮੈਂ ਤਾਂ ਇਹੀ ਗੱਲ ਕਹਿਣੀ ਆ।
ਜੀ। ਤਾਂ ਤੁਸੀਂ ਗੱਲਬਾਤ ਕਰਨ ਲਈ ਜੀ ਜੁੜੇ ਜਸਲੀਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।